ਥਾਪ ਦਿੱਤਾ। ਪੰਜ ਪਿਆਲੇ ਪੰਜ ਪੀਰ, ਛਟਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਵਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰ ਉਪਕਾਰੀ। ਪਰ ਉਪਕਾਰੀ ਆਤਮਾ ਨੂੰ ਗਿਆਰਾਂ ਵਰਿਆਂ ਦੀ ਆਰਜ਼ੂ ਦੇ ਵਿੱਚ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਬਣਾ ਦਿੱਤਾ। ਕਿਉਂ ਬਣਾਇਆ? ਕਿਉਂਕਿ ਜਾਣ ਗਏ ਸਨ ਗੁਰਦੇਵ ਅਸੀਂ ਜਾਣਾ ਲਾਹੌਰ ਦੀ ਧਰਤੀ ਤੇ, ਅਸੀਂ ਜਾਣਾ ਬਾਦਸ਼ਾਹ ਦੇ ਕੋਲ, ਸਰੀਰ ਕਰਕੇ ਜਿਉਂਦੇ ਅਸੀਂ ਵਾਪਸ ਉੱਥੋਂ ਨਹੀਂ ਆਉਣਾ। ਇਸ ਕਰਕੇ ਪਰਖ ਕਰਕੇ ਗੁਰੂ ਨਾਨਕ ਦੀ ਗੱਦੀ ਦਾ ਵਾਰਸ ਕਿਸੇ ਨਾ ਕਿਸੇ ਨੂੰ ਬਣਾ ਦੇਣਾ ਚਾਹੀਦਾ ਹੈ। ਪਰਖ ਵਿੱਚ ਪੂਰੇ ਉਤਰੇ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ। ਮਹਾਰਾਜ ਚਲੇ ਗਏ ਲਾਹੌਰ ਦੀ ਧਰਤੀ ਉੱਤੇ, ਬਾਦਸ਼ਾਹ ਦੀ ਕਚਹਿਰੀ ਲੱਗੀ, ਤਖਤ ਉੱਤੇ ਬੈਠਾ, ਥਾਂ ਪਰ ਥਾਂ ਅਹਿਲਕਾਰ ਬੈਠੇ, ਤਮਾਮ ਲੋਕ ਸਤਿਗੁਰ ਪਾਤਸ਼ਾਹ ਦੀ ਗ੍ਰਿਫਤਾਰੀ ਦਾ ਤਮਾਸ਼ਾ ਵੇਖਣ ਵਾਸਤੇ ਆਏ। ਹਿੰਦੁਸਤਾਨ ਦੇ ਬਾਦਸ਼ਾਹ ਦੇ ਮੱਥੇ ਉੱਤੇ ਪਿਆ ਵੱਟ, ਅੱਖਾਂ ਕੀਤੀਆਂ ਨੇ ਲਾਲ ਲਾਲ ਅੱਖਾਂ ਕਰਕੇ ਸਤਿਗੁਰ ਪਾਤਸ਼ਾਹ ਜੀ ਨੂੰ ਕਹਿਣ ਲੱਗਾ, ਮਹਾਰਾਜ ਤੁਹਾਡੇ ਉੱਤੇ ਬਲੇਮ ਬੜੇ ਵੱਡੇ ਲੱਗੇ ਨੇ, ਬਲੇਮ। ਸਤਿਗੁਰ ਪਾਤਸ਼ਾਹ ਜੀ ਨੇ ਆਖਿਆ ਦੱਸ ਕੀ? ਇਹਨੇ ਆਖਿਆ ਮਹਾਰਾਜ ਤੁਸੀਂ ਆਪਣੇ ਕੋਲ ਡਾਕੂ ਰੱਖਦੇ ਜੇ। ਇਹਨਾਂ ਨੇ ਡਾਕੂ ਕਿੱਥੋਂ, ਇਹਨਾਂ ਨੂੰ ਭੁਲੇਖਾ ਲੱਗਾ ਬਾਬਾ ਬਿਧੀ ਚੰਦ ਵਰਗੇ ਸੂਰਮੇ ਗੁਰਦੇਵ ਦੀ ਖਿਦਮਤ ਵਿੱਚ ਰਹਿੰਦੇ ਸਨ। ਬਾਬਾ ਬਿਧੀ ਚੰਦ ਜਦ ਤੱਕ ਬਾਬੇ ਅਦਲੀ ਦੀ ਸੰਗਤ ਨਹੀਂ ਸੀ ਕੀਤੀ, ਓਨੀ ਦੇਰ ਤੱਕ ਮਾਰਦਾ ਸੀ ਡਾਕੇ, ਤੇ ਜਦੋਂ ਇੱਕ ਸਾਧ ਦੀ ਸੰਗਤ ਕਰ ਲਈ, ਮਾਲਾ ਹੱਥ ਵਿੱਚ ਆ ਗਈ ਤੇ ਡਾਕੇ ਛੱਡ ਦਿੱਤੇ, ਭਗਤੀ ਦੇ ਵਿੱਚ ਪਰਤੱਖ ਹੋ ਗਿਆ, ਗੁਰੂ ਨਾਨਕ ਦੇ ਘਰ ਦਾ ਉਪਾਸ਼ਕ ਬਣ ਗਿਆ। ਇਹਨੂੰ ਭੁਲੇਖਾ ਪਾਇਆ ਗਿਆ ਡਾਕੂ ਗੁਰੂ ਦੇ ਕੋਲ ਨੇ। ਇਹਨੇ ਆਖਿਆ ਮਹਾਰਾਜ ਇੱਕ ਤੁਸਾਂ ਧਰਮ ਗ੍ਰੰਥ ਲਿਖਿਆ ਏ ਜਿਹਦੇ ਵਿੱਚ ਆਪਣੇ ਧਰਮ ਦੀ ਉਸਤਤ ਕੀਤੀ ਏ ਤੇ ਮੇਰੇ ਧਰਮ ਨੂੰ ਬੜਾ ਨਿੰਦਿਆ ਏ। ਮਹਾਰਾਜ ਨੇ ਆਖਿਆ ਕੋਈ ਨਿੰਦਿਆ ਨਹੀਂ। ਇਹਨੇ ਆਖਿਆ ਮਹਾਰਾਜ ਤੁਸਾਂ ਉਹਦੇ ਵਿੱਚ ਲਿਖਿਆ ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਘੜ ਪਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ। ਇਹ ਸਿੱਧੀ ਸਿੱਧੀ ਸੱਟ ਇਸਲਾਮ ਉੱਤੇ ਨਹੀਂ, ਇਹ ਸਾਡੇ ਧਰਮ ਨੂੰ ਟਾਰਗੇਟ ਨਹੀਂ ਕਰਦੀ। ਸਤਿਗੁਰ ਪਾਤਸ਼ਾਹ ਜੀ ਨੇ ਆਖਿਆ ਨਹੀਂ ਕਰਦੀ, ਤੁਹਾਡੇ ਨਜ਼ਰੀਏ ਵਿੱਚ ਫਰਕ ਏ। ਇਹਨੇ ਆਖਿਆ ਮਹਾਰਾਜ ਇਹ ਵੀ ਝੂਠ ਏ, ਮੇਰਾ ਪੁੱਤ ਖੁਸਰੋ ਤੁਹਾਡੇ ਘਰ ਵਿੱਚ ਗਿਆ, ਤੁਹਾਡੇ ਕੋਲੋਂ ਲੰਗਰ ਛਕਿਆ, ਉਹਦੇ ਮੱਥੇ ਉੱਤੇ ਚੰਦਨ ਦਾ ਤਿਲਕ ਲਾਇਆ ਤੇ ਜੇਬ ਖਰਚੀ ਦੇ ਕੇ ਉਹਨੂੰ ਤੋਰਿਆ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਅਸੀਂ ਇਹ ਗੱਲ ਮੰਨਣ ਵਾਸਤੇ ਤੇ ਤਿਆਰ ਨਹੀਂ। ਹਾਂ ਜੇ ਤੂੰ ਕਹਿਣਾ ਆਇਆ ਤੇ ਭੁੱਲਿਆ ਚੁੱਕਿਆ ਕਿਤੇ ਆ ਗਿਆ ਹੋਵੇਗਾ, ਅਸੀਂ ਵੀ ਭੁੱਖਾ ਰਾਹੀ ਜਾਣ ਕੇ ਦੋ ਪ੍ਰਸ਼ਾਦੇ ਛਕਾ ਦਿੱਤੇ ਹੋਣਗੇ, ਆਖਰ ਕੀ ਆ ਗਈ? ਕਿਉਂਕਿ ਇਹ ਤੇ ਗੁਰੂ ਨਾਨਕ ਦਾ ਘਰ ਏ, ਇੱਥੇ ਡਾਂਗਾ ਵਰਾਉਣ ਵਾਲਿਆਂ ਨੂੰ ਵੀ ਬਿਠਾ ਕੇ ਲੰਗਰ ਛਕਾਇਆ ਜਾਂਦਾ ਏ। ਇੱਥੇ ਸਿੱਖ ਬਣ ਕੇ ਆਵੇ, ਸਿੱਖਾਂ ਦਾ ਵੈਰੀ ਬਣ ਕੇ ਆਵੇ, ਪੰਗਤ ਵਿੱਚ ਬਿਠਾਇਆ ਜਾਂਦਾ ਏ, ਲੰਗਰ ਛਕਾਇਆ ਜਾਂਦਾ ਏ। ਲੰਗਰ ਵਿੱਚੋਂ ਤੇ ਕਿਸੇ ਨੂੰ ਬਾਂਹ ਫੜ ਕੇ ਨਹੀਂ ਨਾ ਉਠਾਇਆ ਜਾ ਸਕਦਾ। ਤੂੰ ਬਾਦਸ਼ਾਹ ਦਾ ਪੁੱਤ ਏ, ਤੈਨੂੰ ਲੰਗਰ ਨਹੀਂ ਛਕਾਇਆ ਜਾ ਸਕਦਾ। ਹਿੰਦੁਸਤਾਨ ਦੇ ਬਾਦਸ਼ਾਹ ਨੇ ਆਖਿਆ ਜਾਂ ਤੇ ਆਪਣਾ ਧਰਮ ਤਬਦੀਲ ਕਰ ਲਵੋ ਤੇ ਇੱਕ ਦੋ ਲੱਖ ਰੁਪਈਆ ਜੁਰਮਾਨਾ ਜਿਹੜਾ ਤੁਹਾਡੇ ਵੱਲ ਬਣਦਾ ਏ ਉਹ ਦੇ ਦੇਵੋ, ਤੇ ਤੀਸਰਾ ਗੁਰੂ ਗ੍ਰੰਥ ਸਾਹਿਬ ਵਿੱਚ ਮੁਹੰਮਦ ਸਾਹਿਬ ਦੀ ਸਿਫਤ ਵਿੱਚ ਦੋ ਅੱਖਰ ਲਿਖ ਦੇਵੋ। ਸਤਿਗੁਰ ਪਾਤਸ਼ਾਹ ਜੀ ਨੇ ਆਖਿਆ, ਬਾਦਸ਼ਾਹ ਇਹ ਕੋਈ ਬਾਣੀ ਹੈ, ਇਹ ਕਿਸੇ ਦੀ ਕਵਿਤਾ ਨਹੀਂ, ਕਿਸੇ ਕਵੀ ਦੀ ਰਚਨਾ ਨਹੀਂ, ਇਹ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਤੇ ਚਿੰਤਾਵਾਂ ਤੋਂ ਮੁਕਤ ਕਰਨ ਵਾਲੀ ਰੱਬੀ ਬਾਣੀ ਏ। ਇਹਦੇ ਵਿੱਚੋਂ ਤੂੰ ਕਹਿਣਾ ਇਹ ਦੋ ਅੱਖਰ ਬਦਲੀ ਕਰ ਦੋ, ਇਹਦੇ ਚੋਂ ਤੇ ਇੱਕ ਬਿੰਦੀ, ਇੱਕ ਕੰਨਾ, ਇੱਕ ਸਿਹਾਰੀ ਬਿਹਾਰੀ, ਉਹਨੂੰ ਤਬਦੀਲ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਹ ਸਾਡੇ ਵੱਸ ਦੀ ਗੱਲ ਨਹੀਂ। ਹਿੰਦੁਸਤਾਨ ਦੇ ਬਾਦਸ਼ਾਹ ਦੀਆਂ ਸੁਣ ਕੇ ਗੱਲਾਂ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਉਹਨਾਂ ਦਾ ਜਵਾਬ ਜਿਸ ਕਦਰ ਦਿੱਤਾ, ਬੱਗੇ ਦਾ ਢਾਡੀ ਜਥਾ ਬੇਨਤੀ ਹੇ।
ਓ ਹੋ ਅੱਗੋਂ ਸਤਿਗੁਰ ਬੋਲਦੇ ਤੇ ਰੱਬੀ ਰੰਗ ਵਿੱਚ ਆ, ਕਹਿੰਦੇ ਸੁਣ ਦਿੱਲੀ ਦੇ ਬਾਦਸ਼ਾਹ, ਕਹਿੰਦੇ ਸੁਣ ਦਿੱਲੀ ਦੇ ਬਾਦਸ਼ਾਹ, ਤੈਨੂੰ ਸੱਚ ਦੀ ਦਈਏ ਸੁਣਾ, ਇਹ ਜੋ ਬਾਣੀ ਗੁਰੂ ਗ੍ਰੰਥ ਦੀ, ਇਹ ਜੋ ਬਾਣੀ ਗੁਰੂ ਗ੍ਰੰਥ ਦੀ, ਕੋਈ ਸਕਦਾ ਨੀ ਉਲਟਾ, ਉਹ ਲਗ ਕੰਨਾ ਇਹ ਚੋਂ ਕੱਢ ਕੇ, ਉਹ ਲਗ ਕੰਨਾ ਇਹ ਚੋਂ ਕੱਢ ਕੇ, ਉਹ ਦਿੱਲੀ ਦੇ ਬਾਦਸ਼ਾਹ ਕੰਨਾ ਇਹ ਚੋਂ ਕੱਢ ਕੇ ਕੋਈ ਹੋਰ ਨਹੀਂ ਸਕਦਾ ਪਾ, ਇਹ ਤਾਂ ਆਈ ਤੁਰ ਦਰਗਾਹ ਚੋਂ।
ਇਹ ਤਾਂ ਆਈ ਧੁਰ ਦਰਗਾਹ ਚ ਦੇਵੇ ਸਗਲੀ ਚਿੰਤ ਮਿਟਾ, ਇਹਦੇ ਵਿੱਚ ਭਗਤਾਂ ਦੀ ਆਤਮਾ। ਇਹਦੇ ਵਿੱਚ ਭਗਤਾਂ ਦੀ ਆਤਮਾ ਰਹੀ ਗੀਤ ਪ੍ਰਭੂ ਦੇਗਾ, ਉਹ ਗੱਲ ਖੁਸਰੋ ਵਾਲੀ ਠੀਕ ਹੈ। ਉਹ ਗੱਲ ਖੁਸਰੋ ਵਾਲੀ ਠੀਕ ਹੈ। ਹੋ ਦਿੱਲੀ ਦੇ ਬਾਦਸ਼ਾਹ ਖੁਸਰੋ ਵਾਲੀ ਠੀਕ ਹੈ, ਸਾਡੇ ਕੋਲ ਗਿਆ ਸੀ ਆ ਉਹਨੂੰ ਭੁੱਖਾ ਰਾਈ ਜਾਣ ਕੇ। ਉਹ ਗੱਲ ਖੁਸਰੋ ਵਾਲੀ ਠੀਕ ਹੈ, ਸਾਡੇ ਕੋਲ ਗਿਆ ਸੀ ਆ ਉਹਨੂੰ ਭੁੱਖਾ ਰਾਈ ਜਾਣ ਕੇ। ਉਹਨੂੰ ਭੁੱਖਾ ਰਾਈ ਜਾਣ ਕੇ ਅਸਾਂ ਰੋਟੀ ਦਿੱਤੀ ਖਵਾ, ਉਹਨਾਂ ਤਿਲਕ ਲਗਾਇਆ ਉਸ ਨੂੰ। ਉਹ ਨਾ ਤਿਲਕ ਲਗਾਇਆ ਉਸ ਨੂੰ, ਨਾ ਦਿੱਤੀ ਕੋਈ ਦੁਆ, ਐਵੇਂ ਸੁਣ ਸੁਣ ਗੱਲਾਂ ਕਿਸੇ ਤੋਂ,
ਐਵੇਂ ਸੁਣ ਸੁਣ
ਗੱਲਾਂ ਕਿਸੇ ਤੋਂ, ਨਾ ਝੂਠੀ ਤੋਹਮਤ ਲਾ, ਤੈਨੂੰ ਦਿੱਤਾ ਤਖਤ ਖੁਦਾ ਨੇ। ਤੈਨੂੰ ਦਿੱਤਾ ਤਖਤ ਖੁਦਾ ਨੇ।
ਬਾਦਸ਼ਾਹ, ਦਿੱਤਾ ਤਖਤ ਖੁਦਾ ਨੇ ਬੈਸੇ ਅਦਲ ਕਮਾ, ਬਾਕੀ ਡਰ ਜੋ ਦੇਣਾ ਮੌਤ ਦਾ। ਬਾਕੀ ਡਰ ਜੋ ਦੇਣਾ ਮੌਤ, ਸਾਨੂੰ ਉਹਦੀ ਨਹੀਂ ਪਰਵਾਹ, ਅਸੀਂ ਧਰਮ ਦਿਆਂਗੇ ਪੰਛੀਆਂ। ਅਸੀਂ ਧਰਮ ਦਿਆਂਗੇ ਪੰਛੀਆਂ, ਸਿਰ ਆਪਣੇ ਨਾਲ ਨਿਭਾ, ਅਸੀਂ ਧਰਮ ਦਿਆਂਗੇ ਪੰਛੀਆਂ। ਹੋ ਹੋ।